ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰਮੁਖ ਪਿਆਰੇ ਸੰਤ ਬਾਬਾ ਤੇਜਾ ਸਿੰਘ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਜੋ ਸਿੱਖ ਇਤਿਹਾਸ ਨਾਲ ਸੰਬੰਧਿਤ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਆਪ ਜੀ ਤੱਕ ਪਹਿਲਾਂ ਪਹੁੰਚ ਸਕਣ। ਆਓ ਜਾਣਦੇ ਹਾਂ ਗੁਰਮੁਖ ਪਿਆਰੇ ਸੰਤ ਸੰਤ ਬਾਬਾ ਤੇਜਾ ਸਿੰਘ ਜੀ ਦੇ ਸੰਖੇਪ ਜੀਵਨ ਬਾਰੇ। ਸੰਤ ਤੇਜਾ ਸਿੰਘ ਜੀ ਦਾ ਪਹਿਲਾ ਨਾਮ ਨਿਰੰਜਨ ਸਿੰਘ ਮਹਿਤਾ ਸੀ। ਉਹਨਾਂ ਦਾ ਜਨਮ ਮਾਤਾ ਰਾਮ ਕੌਰ ਜੀ ਤੇ ਪਿਤਾ ਰੱਲਾ ਸਿੰਘ ਜੀ ਦੇ ਘਰ ਚੌਦਾਂ ਮਈ ਅਠਾਰਾਂ ਸੌ ਸਤੱਤਰ ਈਸਵੀ ਨੂੰ ਪਿੰਡ ਬੱਲੋਵਾਲੀ, ਜ਼ਿਲ੍ਹਾ ਗੁਜਰਾਂਵਾਲਾ, ਪੰਜਾਬ, ਪਾਕਿਸਤਾਨ ਵਿਖੇ ਹੋਇਆ। ਭਾਈ ਰੱਲਾ ਸਿੰਘ ਜੀ ਲਾਹੌਰ ਦੀ ਕੇਂਦਰੀ ਜੇਲ੍ਹ ਵਿਖੇ ਡਾਕਟਰ ਸਨ। ਸੰਤ ਜੀ ਦੇ ਨਾਨਾ ਜੀ ਭਾਈ ਭਾਗ ਸਿੰਘ ਜੀ ਵੀ ਗੁਰਸਿੱਖ ਸਨ ਅਤੇ ਰੋਜ਼ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ ਗੁਰਬਾਣੀ ਦਾ ਜਾਪ ਕਰਦੇ ਸਨ। ਪਿੰਡ ਬੱਲੋਵਾਲੀ, ਜਿੱਥੇ ਸੰਤ ਜੀ ਦਾ ਜਨਮ ਹੋਇਆ, ਐਮਨਾਬਾਦ ਦੇ ਇਲਾਕੇ ਵਿੱਚ ਵਸਿਆ ਹੋਇਆ ਹੈ। ਜਦੋਂ ਆਪ ਜੀ ਸਕੂਲ ਵਿੱਚ ਪੜ੍ਹ ਰਹੇ ਸਨ ਤਾਂ ਆਪ ਜੀ ਦੇ ਦਾਦਾ ਜੀ ਨੇ ਆਪ ਦਾ ਆਨੰਦ ਕਾਰਜ ਪਿੰਡ ਧੌਲਰ ਭਾਈ ਝੰਡਾ ਸਿੰਘ ਜੀ ਦੀ ਸੁਪੁੱਤਰੀ ਬੀਬੀ ਬਿਸ਼ਨ ਕੌਰ ਜੀ ਨਾਲ ਕਰ ਦਿੱਤਾ। ਸੰਤ ਜੀ ਦੇ ਤਿੰਨ ਬੱਚੇ ਮੁਕੰਦ ਸਿੰਘ, ਹਰੀ ਸਿੰਘ ਅਤੇ ਬੀਬੀ ਜੀਤ ਕੌਰ ਸਨ। ਸੰਤ ਜੀ ਛੋਟੀ ਉਮਰ ਤੋਂ ਹੀ ਅੰਗਰੇਜ਼ੀ ਸਕੂਲ ਵਿੱਚ ਪੜ੍ਹੇ। ਗਵਰਨਮੈਂਟ ਕਾਲਜ ਲਾਹੌਰ ਤੋਂ ਬੀ ਏ ਪਾਸ ਕਰਕੇ ਆਪ ਨੇ ਲਾਅ ਕਾਲਜ ਲਾਹੌਰ ਤੋਂ ਸੰਨ ਉੱਨੀ ਸੌ ਵਿੱਚ ਐਲ ਐਲ ਬੀ ਦਾ ਇਮਤਿਹਾਨ ਪਾਸ ਕੀਤਾ। ਅਗਲੇ ਸਾਲ ਸੰਨ ਉੱਨੀ ਸੌ ਇੱਕ ਵਿੱਚ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਐਮ ਏ ਦੀ ਡਿਗਰੀ ਪਹਿਲੇ ਨੰਬਰ ਤੇ ਰਹਿ ਕੇ ਪ੍ਰਾਪਤ ਕੀਤੀ। ਇਹ ਗੁਰਮਤਹੀਣ ਪੱਛਮੀ ਵਿੱਦਿਆ ਨੇ ਉਹਨਾਂ ਦੇ ਮਨ ਨੂੰ ਨਾਸਤਿਕ ਕਰ ਦਿੱਤਾ, ਪਰ ਪੂਰਬਲੇ ਜਨਮਾਂ ਦੇ ਗੁਣਾਂ ਕਰਕੇ ਆਪ ਜੀ ਦਾ ਹਿਰਦਾ ਸ਼ੁਰੂ ਤੋਂ ਹੀ ਨਿਸ਼ਕਪਟ ਸੀ ਅਤੇ ਝੂਠ ਬੋਲਣ ਤੋਂ ਨਫ਼ਰਤ ਕਰਦਾ ਸੀ। ਸੰਤ ਜੀ ਨੇ ਉੱਨੀ ਸੌ ਇੱਕ ਵਿੱਚ ਗੁਜਰਾਂਵਾਲਾ ਵਕਾਲਤ ਸ਼ੁਰੂ ਕੀਤੀ, ਪਰ ਇਸ ਕੰਮ ਵਿੱਚ ਝੂਠ ਬੋਲਣਾ ਪੈਂਦਾ ਸੀ। ਇਸ ਕਰਕੇ ਆਪ ਜੀ ਨੇ ਥੋੜ੍ਹੇ ਦਿਨਾਂ ਵਿੱਚ ਹੀ ਨੌਕਰੀ ਛੱਡ ਦਿੱਤੀ। ਸੰਨ ਉੱਨੀ ਸੌ ਦੋ ਵਿੱਚ ਸਰਬ ਹਿੰਦ ਉੱਤਰੀ ਭਾਰਤ ਲੂਣ ਦੇ ਮਹਿਕਮੇ ਦਾ ਇਮਤਿਹਾਨ ਦਿੱਤਾ ਅਤੇ ਸੁਪਰਡੈਂਟ ਪਹਿਲੇ ਨੰਬਰ ਤੇ ਚੁਣੇ ਗਏ। ਇਸ ਨੌਕਰੀ ਤੋਂ ਵੀ ਆਪ ਜੀ ਦਾ ਮਨ ਉਪਰਾਮ ਹੋ ਗਿਆ ਅਤੇ ਆਪ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਸਕੱਤਰ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ ਨਾਲ ਪੱਤਰ ਵਿਹਾਰ ਕੀਤਾ। ਉਹਨਾਂ ਆਪ ਜੀ ਨੂੰ ਵਾਈਸ ਪ੍ਰਿੰਸੀਪਲ ਦੀ ਨੌਕਰੀ ਲਈ ਸੱਦਾ ਦਿੱਤਾ। ਸੰਤ ਜੀ ਨੇ ਸੰਨ ਉੱਨੀ ਸੌ ਚਾਰ ਈਸਵੀ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਾਈਸ ਪ੍ਰਿੰਸੀਪਲ ਦੀ ਸੇਵਾ ਸੰਭਾਲੀ। ਥੋੜ੍ਹੇ ਹੀ ਸਮੇਂ ਬਾਅਦ ਖਾਲਸਾ ਕਾਲਜ ਦਾ ਅੰਗਰੇਜ਼ ਪ੍ਰਿੰਸੀਪਲ ਇੰਗਲੈਂਡ ਚਲਾ ਗਿਆ ਅਤੇ ਮੈਨੇਜਿੰਗ ਕਮੇਟੀ ਨੇ ਸੰਤ ਤੇਜਾ ਸਿੰਘ ਜੀ ਨੂੰ ਪ੍ਰਿੰਸੀਪਲ ਦਾ ਅਹੁਦਾ ਸੰਭਾਲ ਦਿੱਤਾ। ਇਸ ਸਮੇਂ ਸੰਤ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਕੁਆਟਰ ਵਿੱਚ ਪ੍ਰਕਾਸ਼ ਕੀਤਾ। ਆਪਣੀ ਸਾਇੰਸ ਦੀ ਵਿੱਦਿਆ ਦੇ ਆਧਾਰ ਤੇ ਪ੍ਰਤੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੂਹਾਨੀ ਬਾਣੀ ਦੀ ਖਿੱਚ ਪ੍ਰਤੀਤ ਕੀਤੀ। ਆਪ ਜੀ ਨੂੰ ਸੰਤ ਮਿਲਾਪ ਦੀ ਹਿਰਦੇ ਵਿੱਚ ਖਿੱਚ ਪੈਦਾ ਹੋਈ। ਇਸ ਕਰਕੇ ਆਪ ਜੀ ਸੰਤ ਬਾਬਾ ਸ਼ਾਮ ਸਿੰਘ ਜੀ ਦੇ ਦਰਸ਼ਨ ਕਰਨ ਗਏ। ਸੰਤ ਬਾਬਾ ਸ਼ਾਮ ਸਿੰਘ ਜੀ ਨੇ ਆਪ ਜੀ ਨੂੰ ਸੰਤ ਅਤਰ ਸਿੰਘ ਜੀ ਪਾਸ ਜਾਣ ਦਾ ਇਸ਼ਾਰਾ ਕੀਤਾ ਅਤੇ ਆਪ ਜੀ ਨੂੰ ਸੰਨ ਉੱਨੀ ਸੌ ਛੇ ਵਿੱਚ ਸੰਤ ਅਤਰ ਸਿੰਘ ਜੀ ਦੇ ਲਾਹੌਰ ਪਹਿਲੀ ਵਾਰ ਦਰਸ਼ਨ ਹੋਏ। ਇਸ ਪਿੱਛੋਂ ਆਪ ਜੀ ਨੇ ਆਪਣਾ ਸਾਰਾ ਜੀਵਨ ਸੰਤ ਅਤਰ ਸਿੰਘ ਜੀ ਦੇ ਬਚਨਾਂ ਅਨੁਸਾਰ ਢਾਲ ਕੇ ਪੂਰਨ ਗੁਰਸਿੱਖੀ ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬ੍ਰਹਮ ਵਿੱਦਿਆ ਗ੍ਰਹਿਣ ਕੀਤੀ। ਆਪ ਉਸੇ ਵੇਲੇ ਸੰਤ ਅਤਰ ਸਿੰਘ ਜੀ ਪਾਸ ਹਾਜ਼ਰ ਹੋਏ। ਹੱਥ ਜੋੜ ਬੇਨਤੀ ਕਰ ਆਪ ਜੀ ਨੇ ਪਰਿਵਾਰ ਸਹਿਤ ਪੰਜਾਂ ਪਿਆਰਿਆਂ ਪਾਸੋਂ ਅੰਮ੍ਰਿਤ ਪਾਨ ਕੀਤਾ। ਸੰਤ ਜੀ ਦੇ ਹੁਕਮ ਅਨੁਸਾਰ ਆਪ ਜੀ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਦੀ ਨੌਕਰੀ ਛੱਡ ਦਿੱਤੀ ਅਤੇ ਵਿਦੇਸ਼ ਵਿੱਚ ਪੜ੍ਹਾਈ ਕਰਨ ਜਾਣ ਲਈ ਤਿਆਰੀ ਕੀਤੀ। ਇੰਗਲਿਸਤਾਨ ਪਹੁੰਚ ਕੇ ਸੰਤ ਜੀ ਨੇ ਲੰਡਨ ਯੂਨੀਵਰਸਿਟੀ ਕਾਲਜ ਵਿੱਚ ਡਾਕਟਰ ਆਫ ਸਾਇੰਸ ਦੀ ਜਮਾਤ ਵਿੱਚ ਦਾਖਲਾ ਲਿਆ ਅਤੇ ਪਹਿਲੀ ਟਰਮ ਕਾਮਯਾਬੀ ਨਾਲ ਪੂਰੀ ਕੀਤੀ। ਕੈਂਬਰਿਜ ਯੂਨੀਵਰਸਿਟੀ ਦੀ ਤਾਰੀਖ ਵਿੱਚ ਇਹ ਪਹਿਲਾ ਹੀ ਅਵਸਰ ਸੀ ਕਿ ਇੱਕ ਸਿੱਖ ਵਿਦਿਆਰਥੀ ਆਪਣੀ ਪਗੜੀ ਸਮੇਤ ਇਸ ਪੁਰਾਣੇ ਸੁਤੰਤਰ ਵਿੱਦਿਆ ਦੇ ਕੇਂਦਰ ਵਿੱਚ ਬਗੈਰ ਕਿਸੇ ਰੋਕ ਟੋਕ ਦੇ ਯੂਨੀਵਰਸਿਟੀ ਦੇ ਸਾਰੇ ਕੰਮਾਂ ਵਿੱਚ ਹਿੱਸਾ ਲੈਣ ਲੱਗ ਪਿਆ। ਇਹ ਪੜ੍ਹਾਈ ਕਰਦਿਆਂ ਹੋਇਆਂ ਆਪ ਜੀ ਨੇ ਕੈਨੇਡਾ ਦੇ ਰਹਿਣ ਵਾਲੇ ਹਿੰਦੁਸਤਾਨੀਆਂ ਦੀਆਂ ਔਕੜਾਂ ਦੂਰ ਕਰਾਈਆਂ, ਕੈਨੇਡਾ, ਅਮਰੀਕਾ ਅਤੇ ਇੰਗਲੈਂਡ ਵਿੱਚ ਪਹਿਲੇ ਗੁਰਦੁਆਰੇ ਸਥਾਪਿਤ ਕਰਵਾਏ ਅਤੇ ਅੰਮ੍ਰਿਤ ਪ੍ਰਚਾਰ ਕੀਤਾ। ਦੁਨੀਆ ਦੀਆਂ ਸਾਰੇ ਧਰਮਾਂ ਦੀਆਂ ਕਈ ਕਾਨਫਰੰਸਾਂ ਵਿੱਚ ਗੁਰੂ ਨਾਨਕ ਦਾ ਸੰਦੇਸ਼ ਦਿੱਤਾ। ਪੜ੍ਹਾਈ ਅਤੇ ਹੋਰ ਸੇਵਾ ਦੇ ਨਾਲ ਸੰਤ ਜੀ ਨੇ ਬਾਹਰਲੇ ਦੇਸ਼ਾਂ ਵਿੱਚ ਅੰਮ੍ਰਿਤ ਪ੍ਰਚਾਰ ਕੀਤਾ, ਖਾਲਸਾ ਦੀਵਾਨ ਬਣਾਏ ਅਤੇ ਪਹਿਲੇ ਗੁਰਦੁਆਰੇ ਸਥਾਪਨ ਕਰਾਏ। ਸੰਨ ਉੱਨੀ ਸੌ ਅੱਠ ਤੋਂ ਦਸ ਈਸਵੀ ਵਿੱਚ ਆਪ ਜੀ ਨੇ ਬ੍ਰਿਟਿਸ਼ ਕੋਲੰਬੀਆ, ਵਿਕਟੋਰੀਆ ਅਤੇ ਸਾਰੇ ਪੈਸੀਫਿਕ ਕੋਸਟ ਵਿੱਚ ਅੰਮ੍ਰਿਤ ਪ੍ਰਚਾਰ ਦਾ ਪਹਿਲਾ ਦੌਰਾ ਕੀਤਾ। ਸੈਂਕੜੇ ਹੀ ਪ੍ਰੇਮੀਆਂ ਨੇ ਵਿਕਟੋਰੀਆ, ਸੀਏਟਲ, ਪੋਰਟਲੈਂਡ ਅਤੇ ਕੈਲੀਫੋਰਨੀਆ ਵਿੱਚ ਗੁਰੂ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਇਸੇ ਤਰ੍ਹਾਂ ਵੈਨਕੂਵਰ, ਪੋਰਟ ਮੂਡੀ, ਮਿਲਸਾਈਟ, ਐਬਟਸਫੋਰਡ ਅਤੇ ਹੋਰ ਥਾਵਾਂ ਤੇ ਜਿੱਥੇ-ਜਿੱਥੇ ਸਿੱਖ ਸੰਗਤਾਂ ਸਨ, ਬਹੁਤ ਸਾਰੇ ਵੀਰਾਂ ਨੇ ਅੰਮ੍ਰਿਤ ਪਾਨ ਕੀਤਾ। ਵਲਾਇਤ ਅਮਰੀਕਾ ਦੀਆਂ ਯੂਨੀਵਰਸਿਟੀਆਂ ਦੀਆਂ ਇੰਨੀਆਂ ਉੱਚ ਡਿਗਰੀਆਂ ਲੈ ਕੇ, ਜਿਸ ਨਾਲ ਬੜੀਆਂ-ਬੜੀਆਂ ਨੌਕਰੀਆਂ ਮਿਲ ਸਕਦੀਆਂ ਸਨ, ਸਭ ਫੁਰਨੇ ਤਿਆਗ ਕੇ ਆਪ ਦੁਬਾਰਾ ਮਸਤੂਆਣੇ ਸੰਨ ਉੱਨੀ ਸੌ ਤੇਰਾਂ ਵਿੱਚ ਸੰਤਾਂ ਦੀ ਸੇਵਾ ਵਿੱਚ ਆ ਹਾਜ਼ਰ ਹੋਏ। ਪੰਡਤ ਮਦਨ ਮੋਹਨ ਮਾਲਵੀਆ ਨੇ ਸੰਨ ਉੱਨੀ ਸੌ ਉੱਨੀ ਵਿੱਚ ਸੰਤ ਅਤਰ ਸਿੰਘ ਜੀ ਪਾਸੋਂ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਕਾਲਜ ਚਲਾਉਣ ਲਈ ਸੰਤ ਤੇਜਾ ਸਿੰਘ ਜੀ ਦੀ ਪ੍ਰਿੰਸੀਪਲ ਦੇ ਤੌਰ ਤੇ ਸੇਵਾ ਮੰਗੀ। ਸੰਤ ਜੀ ਨੇ ਹੁਕਮ ਕੀਤਾ ਕਿ ਬਨਾਰਸ ਜਾ ਕੇ ਪ੍ਰਿੰਸੀਪਲ ਲੱਗ ਜਾਓ ਅਤੇ ਜੋ ਉਸ ਵਕਤ ਬਾਰਾਂ ਸੌ ਰੁਪਏ ਮਾਹਵਾਰੀ ਤਨਖਾਹ ਮਿਲੇਗੀ, ਉਸ ਵਿੱਚੋਂ ਆਪਣੇ ਨਿਰਬਾਹ ਦਾ ਖਰਚ ਰੱਖ ਕੇ ਬਾਕੀ ਮਸਤੂਆਣੇ ਸੇਵਾ ਵਿੱਚ ਭੇਜੀ ਜਾਵੇ। ਆਪ ਤਕਰੀਬਨ ਦੋ ਸੌ ਰੁਪਏ ਨਾਲ ਘਰ ਦਾ ਗੁਜ਼ਾਰਾ ਚਲਾਉਂਦੇ ਅਤੇ ਇੱਕ ਹਜ਼ਾਰ ਰੁਪਏ ਹਰ ਮਹੀਨੇ ਮਸਤੂਆਣੇ ਸੰਤ ਜੀ ਦੀ ਸੇਵਾ ਵਿੱਚ ਭੇਜ ਦਿੰਦੇ, ਜੋ ਕਿ ਅੱਜ ਕੱਲ੍ਹ ਦੇ ਤਕਰੀਬਨ ਪੱਚੀ ਤੋਂ ਤੀਹ ਲੱਖ ਤੋਂ ਵੀ ਵੱਧ ਹਨ। ਇਸ ਹੁਕਮ ਅਨੁਸਾਰ ਸੰਤ ਜੀ ਹਿੰਦੂ ਯੂਨੀਵਰਸਿਟੀ ਵਿੱਚ ਇੱਕ ਸਾਲ ਪ੍ਰਿੰਸੀਪਲ ਰਹੇ। ਜਿਸ ਵੇਲੇ ਸੰਤਾਂ ਦਾ ਹੁਕਮ ਹੋਇਆ ਕਿ ਤੁਰੰਤ ਅਕਾਲ ਕਾਲਜ ਮਸਤੂਆਣਾ ਦੀ ਸੇਵਾ ਲਈ ਆ ਜਾਓ, ਤਾਂ ਆਪ ਨੇ ਤੁਰੰਤ ਹੀ ਉੱਚ ਨੌਕਰੀ ਛੱਡ ਕੇ ਸੇਵਾ ਵਿੱਚ ਹਾਜ਼ਰ ਹੋਏ ਅਤੇ ਮਸਤੂਆਣਾ ਅਕਾਲ ਕਾਲਜ ਫਿਰ ਚਲਾਇਆ। ਸੰਤ ਤੇਜਾ ਸਿੰਘ ਜੀ ਨੇ ਖਾਲਸਾ ਹਾਈ ਸਕੂਲ ਕਲਰ ਅਤੇ ਹੋਰ ਵਿੱਦਿਅਕ ਸੰਸਥਾਵਾਂ ਸੰਤ ਅਤਰ ਸਿੰਘ ਜੀ ਦੇ ਹੁਕਮ ਅਨੁਸਾਰ ਸਥਾਪਿਤ ਕੀਤੀਆਂ। ਸੰਨ ਉੱਨੀ ਸੌ ਵੀਹ ਤੋਂ ਤੇਈ ਵਿੱਚ ਆਪ ਅਕਾਲ ਕਾਲਜ ਗੁਰਸਾਗਰ ਮਸਤੂਆਣਾ ਦੇ ਗਵਰਨਰ ਅਤੇ ਪ੍ਰਿੰਸੀਪਲ ਰਹੇ। ਗੁਰੂ ਨਾਨਕ ਕਾਲਜ ਗੁਜਰਾਂਵਾਲਾ ਦੇ ਪ੍ਰਿੰਸੀਪਲ ਦੀ ਸੇਵਾ ਸੰਨ ਉੱਨੀ ਸੌ ਸਤਾਰਾਂ ਤੋਂ ਉੱਨੀ ਅਤੇ ਉੱਨੀ ਸੌ ਤੇਈ ਤੋਂ ਉੱਨੀ ਸੌ ਛੱਬੀ ਤੱਕ ਨਿਭਾਈ।
ਇਸ ਆਸ਼ੇ ਅਨੁਸਾਰ ਸੰਤ ਤੇਜਾ ਸਿੰਘ ਜੀ ਨੇ ਸੰਨ ਉੱਨੀ ਸੌ ਛਪੰਜਾ ਵਿੱਚ ਤਪਸਥਾਨ ਬੜੂ ਸਾਹਿਬ ਆਪਣੇ ਅਨੁਭਵ ਦੁਆਰਾ ਪ੍ਰਗਟ ਕੀਤਾ। ਤਪੋਸਥਾਨ ਬੜੂ ਸਾਹਿਬ ਸਮੁੰਦਰ ਤਲ ਤੋਂ ਲਗਭਗ ਤੇਰਾਂ ਸੌ ਮੀਟਰ ਉਚਾਈ ਤੇ ਹੈ। ਇਹ ਪਵਿੱਤਰ ਸਥਾਨ ਸੱਤਾਂ ਉੱਚੀਆਂ ਪਹਾੜੀਆਂ ਨਾਲ ਘਿਰਿਆ ਹੋਇਆ ਹੈ। ਇਸ ਧਰਤੀ ਦੇ ਟੁਕੜੇ ਦਾ ਵਾਯੂਮੰਡਲ ਬੜਾ ਹੀ ਸੁੰਦਰ ਅਤੇ ਅਨੁਕੂਲ ਹੈ। ਉੱਚੇ ਉੱਚੇ ਪਹਾੜਾਂ ਵਿੱਚੋਂ ਠੰਡੇ ਮਿੱਠੇ ਪਾਣੀ ਦੇ ਚਸ਼ਮੇ, ਜਿਨ੍ਹਾਂ ਦੇ ਪਾਣੀ ਵਿੱਚ ਸਿਹਤਮੰਦ ਧਾਤੂ ਮਿਲੇ ਹੋਏ ਹਨ, ਲਗਾਤਾਰ ਇੱਕ ਰਸ ਵਹੀ ਜਾਂਦੇ ਹਨ। ਇਹ ਸੁੰਦਰ ਜਲ ਨਾ ਕੇਵਲ ਹਾਜ਼ਮੇ ਲਈ ਬੇਹੱਦ ਅਨੁਕੂਲ ਹੈ, ਬਲਕਿ ਕਈ ਤਰ੍ਹਾਂ ਦੇ ਰੋਗ ਵੀ ਦੂਰ ਕਰਦਾ ਹੈ। ਸੰਤ ਜੀ ਨੇ ਦੁਨੀਆ ਦੇ ਆਧਾਰ ਲਈ ਧਾਰਮਿਕ ਸਿੱਖਿਆ ਅਤੇ ਵਿਗਿਆਨਕ ਸਿੱਖਿਆ ਦੇ ਮੇਲ ਰਾਹੀਂ ਸੰਗਤਾਂ ਵਿੱਚ ਅਧਿਆਤਮਕ ਉਤਸ਼ਾਹ ਵਾਸਤੇ ਸੰਨ ਉੱਨੀ ਸੌ ਪਚਾਨਵੇਂ ਈਸਵੀ ਵਿੱਚ ਕਲਗੀਧਰ ਟਰੱਸਟ ਦੀ ਸਥਾਪਨਾ ਕੀਤੀ। ਸੰਤ ਜੀ ਦੇ ਆਸ਼ੇ ਅਨੁਸਾਰ ਇਸ ਸਥਾਨ ਤੇ ਸਾਰੇ ਸੰਸਾਰ ਦੇ ਭਲੇ ਵਾਸਤੇ ਉਹਨਾਂ ਦੇ ਸਥਾਪਿਤ ਕੀਤੇ ਹੋਏ ਕਲਗੀਧਰ ਟਰੱਸਟ ਦੀ ਸਰਪ੍ਰਸਤੀ ਹੇਠ ਮਨੁੱਖਤਾ ਦੀ ਭਲਾਈ ਲਈ ਕਈ ਕਾਰਜ ਕੀਤੇ ਜਾ ਰਹੇ ਹਨ। ਇਸ ਸਮੇਂ ਇੱਥੇ ਗੁਰਮਤਿ ਵਿਦਿਆਲਾ, ਸੰਗੀਤ ਵਿਦਿਆਲਾ, ਬਿਰਧ ਆਸ਼ਰਮ, ਯਤੀਮਖਾਨਾ, ਵਿਧਵਾ ਘਰ, ਵਿਸ਼ਰਾਮ ਘਰ, ਅਕਾਲ ਹਸਪਤਾਲ ਅਤੇ ਰੈਜ਼ੀਡੈਂਸ਼ੀਅਲ ਅਕਾਲ ਅਕੈਡਮੀ ਅਤੇ ਬੀਹੋਰ ਡੇ ਬੋਰਡਿੰਗ ਸਕੂਲ ਉੱਤਰੀ ਭਾਰਤ ਦੇ ਪੇਂਡੂ ਇਲਾਕਿਆਂ ਵਿੱਚ ਸਥਾਪਿਤ ਹੋ ਗਏ ਹਨ। ਅਕਾਲ ਪੁਰਖ ਦੇ ਹੁਕਮ ਅਨੁਸਾਰ ਸੰਤ ਤੇਜਾ ਸਿੰਘ ਜੀ ਤਿੰਨ ਜੁਲਾਈ ਉੱਨੀ ਸੌ ਪੈਂਹਠ ਈਸਵੀ ਨੂੰ ਨਾਨਕਸਰ ਚੀਮਾ ਵਿਖੇ ਸੱਚਖੰਡ ਵਿਰਾਜ ਗਏ। ਜਿਵੇਂ ਬੂੰਦ ਸਾਗਰ ਵਿੱਚ ਮਿਲ ਕੇ ਸਾਗਰ ਬਣ ਜਾਂਦੀ ਹੈ, ਤਿਵੇਂ ਹੀ ਜੋਤੀ ਜੋਤ ਵਿੱਚ ਸਮਾ ਕੇ ਪਰਮਾਤਮਾ ਦਾ ਰੂਪ ਬਣ ਜਾਂਦੀ ਹੈ। ਸੰਤ ਜੀ ਦੇ ਵਿੱਦਿਆ ਖੇਤਰ ਵਿੱਚ ਯੋਗਦਾਨ ਤੇ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਉੱਦਮ ਨੂੰ ਸਨਮੁਖ ਰੱਖਦਿਆਂ ਕੈਨੇਡਾ ਸਰਕਾਰ ਨੇ ਤਿੰਨ ਜੁਲਾਈ ਦਾ ਦਿਨ ਸੰਤ ਤੇਜਾ ਸਿੰਘ ਡੇ ਵਜੋਂ ਮਨਾਉਣ ਦਾ ਸ਼ਲਾਘਾਯੋਗ ਫੈਸਲਾ ਲਿਆ ਹੈ।